ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਕੱਲ ਨੂੰ ਮਿਤੀ 14 ਅਪ੍ਰੈਲ 2024 ਨੂੰ ਪਿੰਡ ਭੁਲੱਥਾਂ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ, ਜਿਹਦਾ ਪਹਿਲਾ ਇਨਾਮ 5.5 ਲੱਖ ਆ ਤੇ ਦੂਜਾ ਇਨਾਮ 3.5 ਲੱਖ ਆ ਤੇ ਬੈਸਟ ਰੇਡਰ ਤੇ ਜਾਫੀ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ। ਤੇ ਦੋਸਤੋ, ਇਸ ਟੂਰਨਾਮੈਂਟ ਉੱਤੇ ਕੱਲ ਨੂੰ ਪੰਜਾਬ ਅਤੇ ਹਰਿਆਣੇ ਦੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇ। ਤੇ ਜੇ ਗੱਲ ਕਰੀਏ ਕੱਲ ਨੂੰ ਕਿਹੜੇ ਕਿਹੜੇ ਪਲੇਅਰ ਖੇਡਣਗੇ ਇਸ ਟੂਰਨਾਮੈਂਟ ਉੱਤੇ, ਤਾਂ ਦੋਸਤੋ ਕੱਲ ਨੂੰ ਯੋਧਾ ਸੁਰਖਪੁਰੀਆ, ਬਿਨੇ ਖੱਤਰੀ, ਜਸ਼ਨ ਆਲਮਗੀਰ, ਰਿੰਕੂ ਖਰੈਟੀ, Shilu Haryana, ਗੁਰਵਿੰਦਰ ਘਾਂਗਾ, ਕਮਲ ਨਵਾਂ ਪਿੰਡ, ਦੀਪਕ ਕਾਸ਼ੀਪੁਰੀਆ ਤੇ ਨਾਲ ਹੀ ਦੋਸਤੋ ਅਮਰਤ ਔਲਖ, ਅੰਬਾ ਸੁਰ ਸਿੰਘ ਵਰਗੇ ਕਬੱਡੀ ਦੇ ਵੱਡੇ ਮੱਲ ਪਹੁੰਚ ਰਹੇ ਨੇ। ਤੇ ਨਾਲ ਹੀ ਜਲਾਲਪੁਰੀਆ ਪਾਲਾ, ਦੁੱਲਾ ਬੱਗਾ ਪਿੰਡ, ਸੁਲਤਾਨ ਸੌਂਸਪੁਰ, ਖੁਸ਼ੀ ਦੁੱਗਾ, ਬੰਟੀ ਟਿੱਬਾ, Mangi Bagga pind, ਜੱਗਾ ਚਿੱਟੀ, ਦੀਪ ਦਬੁਰਜੀ, ਭੀਮ ਦੁੱਬਲੀ, ਹੁਸ਼ਿਆਰਾ ਬੋਪੁਰੀਆ, ਹੋਰ ਵੀ ਦੋਸਤੋ ਕਬੱਡੀ ਦੇ ਵੱਡੇ ਮੱਲ ਪਹੁੰਚ ਰਹੇ ਨੇ। ਜੇਕਰ ਮੈਂ ਇਕੱਲੇ ਇਕੱਲੇ ਦਾ ਨਾਮ ਲਵਾਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਸੋ ਦੋਸਤੋ, ਸੁਣਨ ਦੇ ਵਿੱਚ ਇਹ ਵੀ ਆਇਆ ਵੀ ਕੱਲ ਨੂੰ ਇਸ ਟੂਰਨਾਮੈਂਟ ਉੱਤੇ ਜੈਰੋ ਚਵੇਜ ਵੀ ਪਹੁੰਚ ਰਿਹਾ। ਤੇ ਬਾਕੀ ਦੋਸਤੋ, ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਦੇ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਜਦੋਂ ਵੀ ਆਪਾਂ ਨੂੰ ਭੁਲੱਥਾਂ ਦੇ ਕਬੱਡੀ ਕੱਪ ਬਾਰੇ ਹੋਰ ਜਾਣਕਾਰੀ ਮਿਲੂਗੀ ਤਾਂ ਉਹ ਵੀ ਆਪਾਂ ਤੁਹਾਨੂੰ ਜਲਦ ਆਪਣੇ ਇਸ YouTube channel ਤੇ ਵੀਡੀਓ ਪਾ ਕੇ ਦੱਸ ਦੇਵਾਂਗੇ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।